ਹਾਂਜੀ ਪੰਡਿਤ, ਕਿਸ ਬਾਰੇ ਅੱਜ ਮੀਟਿੰਗ ਕੀਤੀ ਸੀ?
ਅੱਜ ਅਸੀਂ ਇਤਿਹਾਸਕ ਕਸਬਾ ਕਲਾਨੌਰ ਵਿਖੇ ਆਏ ਹਾਂ ਤੇ ਸ਼ਿਵ ਮੰਦਰ ਪਾਰਕ 'ਚ ਖੜੇ ਹਾਂ। ਅਸੀਂ ਤੁਹਾਨੂੰ ਪਿੱਛੇ ਵੀ ਤੁਹਾਡੇ ਕੋਲ ਹਾਜ਼ਰ ਹੋਏ ਹਾਂ ਤੇ ਇੱਕ ਵਾਅਦਾ ਕੀਤਾ ਸੀ ਕਿ ਐਮਪੀ ਲੈਂਡ ਫੰਡ ਦੇ ਵਿੱਚੋਂ ਮਾਨਯੋਗ ਸੰਨੀ ਦਿਓਲ ਜੀ ਨੇ ਜੋ ਫੰਡ ਜਾਰੀ ਕੀਤੇ ਸੀ, ਉਹਦੇ ਚੋਂ ਇੱਕ ਓਪਨ ਜਿਮ ਇੱਥੇ ਲੱਗਾ ਔਰ ਤੀਹ ਲਾਈਟਾਂ, ਸੋਲਰ ਲਾਈਟਾਂ, ਅਤੀ ਆਧੁਨਿਕ ਸੋਲਰ ਲਾਈਟਾਂ, ਜੋ ਕਿ ਲਗਭਗ ਇੱਕ ਦੀ ਕੀਮਤ ਸਾਢੇ ਸਤਾਰਾਂ ਹਜ਼ਾਰ ਰੁਪਇਆ, ਅੱਜ ਇੱਥੇ ਇੰਸਟਾਲ ਕਰਤੀਆਂ ਗਈਆਂ। ਸ਼ਿਵ ਮੰਦਰ ਦੇ ਬਾਜ਼ਾਰ ਤੋਂ ਸ਼ੁਰੂ ਹੋ ਕੇ ਲਾਹੌਰੀ ਗੇਟ ਤੱਕ ਵੀਹ ਲਾਈਟਾਂ ਇੰਸਟਾਲ ਕਰਤੀਆਂ ਗਈਆਂ, ਹੋ ਰਹੀਆਂ ਨੇ ਇਸ ਵੇਲੇ। ਔਰ ਅਸੀਂ ਜੋ ਵਾਅਦਾ ਕੀਤਾ ਸੀ ਉਹ ਨਿਭਾਇਆ ਔਰ ਅਸੀਂ ਅੱਗੇ ਵੀ ਜੋ ਵਾਅਦਾ ਕਰਾਂਗੇ ਉਹ ਨਿਭਾਵਾਂਗੇ। ਔਰ ਅਸੀਂ ਮਾਨਯੋਗ ਸਾਂਸਦ ਜੋ ਸਾਡੇ ਸੰਨੀ ਦਿਓਲ ਜੀ ਸੇ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਦਕਿਸਮਤੀ ਨਾਲ ਸਾਡੇ ਇਸ ਵੇਲੇ ਅਸੀਂ ਸੀਟ ਹਾਰ ਗਏ ਹਾਂ, ਪਰ ਕੇਂਦਰ ਸਰਕਾਰ ਤੋਂ ਸਾਨੂੰ ਸਾਡੀ ਪਾਰਟੀ ਨੇ ਵਾਅਦਾ ਕੀਤਾ ਹੈ ਕਿ ਇੱਥੇ ਵਿਕਾਸ ਕਾਰਜ ਦੀ ਕਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਜੋ ਡਿਮਾਂਡ ਹੋਏਗੀ, ਅਸੀਂ ਉਹ ਸੈਂਟਰ ਨੂੰ ਭੇਜਾਂਗੇ ਔਰ ਸਾਡੀ ਉਹ ਪੂਰੀ ਕੀਤੀ ਜਾਏਗੀ।
ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਕੰਮ ਕਰਾਏ ਗਏ ਨੇ?
ਇਸ ਤੋਂ ਇਲਾਵਾ ਡੇਰਾ ਬਾਬਾ ਨਾਨਕ 'ਚ ਲਗਭਗ ਤੀਹ ਲਾਈਟਾਂ ਇੰਸਟਾਲ ਕੀਤੀਆਂ। ਉੱਥੇ ਓਪਨ ਜਿਮ ਪਹਿਲਾਂ ਹੀ ਤਿੰਨ ਇੰਸਟਾਲ ਹੋ ਚੁੱਕੇ ਨੇ ਔਰ ਸ਼ਮਸ਼ਾਨ ਘਾਟ ਦੇ ਉੱਥੇ ਡੇਰਾ ਬਾਬਾ ਨਾਨਕ ਇੰਸਟਾਲ ਕੀਤੀਆਂ ਲਾਈਟਾਂ ਔਰ ਪਿੰਡ ਬੁੱਚੇ ਨੰਗਲ ਕਮਿਊਨਿਟੀ ਹਾਲ ਦਾ ਕੰਮ ਜੋ ਚੱਲ ਰਿਹਾ ਇਸ ਵੇਲੇ ਜ਼ੋਰਾਂ ਤੇ ਚੱਲ ਰਿਹਾ, ਜਲਦੀ ਕੰਪਲੀਟ ਕਰ ਲਿਆ ਜਾਏਗਾ। ਪਿੰਡ ਧਰਮਕੋਟ ਰੰਧਾਵਾ ਡੇਰਾ ਬਾਬਾ ਨਾਨਕ ਬਲਾਕ ਦੇ ਵਿੱਚ ਉੱਥੇ ਇੱਕ ਕਮਿਊਨਿਟੀ ਹਾਲ ਸੈਂਤੀ ਲੱਖ ਦਾ ਬਣ ਕੇ ਕੰਪਲੀਟ ਹੋ ਚੁੱਕਾ ਵਾ, ਜਿਹਦੀ ਕਿ ਜਲਦੀ ਹੀ ਓਪਨਿੰਗ ਕਰ ਦਿੱਤੀ ਜਾਏਗੀ ਤੇ ਲੋਕਾਂ ਨੂੰ ਸਮਰਪਿਤ ਕਰਤਾ ਜਾਏਗਾ। ਭਾਰਤੀ ਜਨਤਾ ਪਾਰਟੀ ਸਦਾ ਲੋਕਾਂ ਲਈ, ਸਦਾ ਲੋਕਾਂ ਦੀ ਸੇਵਾ 'ਚ ਹਾਜ਼ਰ ਰਹੇਗੀ, ਇਸ ਗੱਲ ਦਾ ਵਾਅਦਾ ਅਸੀਂ ਕਰਦੇ ਹਾਂ।
ਜਿਹੜੀਆਂ ਲਾਈਟਾਂ ਲਗਾਈਆਂ, ਇਹਦੀ ਕੀਮਤ ਕਿੰਨੀ ਹੋਏਗੀ ਤੁਹਾਡੇ ਕੋਲ?
ਆਪਾਂ ਜੀ ਇੱਥੇ ਸੱਠ ਲਾਈਟਾਂ ਸਾਨੂੰ ਇਸ ਹਲਕੇ 'ਚ ਫਿਲਹਾਲ ਮਿਲੀਆਂ ਵਾ ਅੱਜ ਜੋ ਇੰਸਟਾਲ ਹੋ ਰਹੀਆਂ। ਲਗਭਗ ਇੱਕ ਕਰੋੜ ਚੌਵੀ ਲੱਖ ਰੁਪਏ ਦੀਆਂ ਲਾਈਟਾਂ ਬਣਦੀਆਂ ਔਰ ਇੱਕ ਲਾਈਟ ਦੀ ਕੀਮਤ ਲਗਭਗ ਸਾਢੇ ਸਤਾਰਾਂ ਹਜ਼ਾਰ ਰੁਪਈਆ ਵਾ। ਔਰ ਇਹ ਅਤੀ ਆਧੁਨਿਕ ਲਾਈਟਾਂ ਆਟੋਮੈਟਿਕ ਚੱਲਣਗੀਆਂ, ਜਦੋਂ ਲਾਈਟ ਹੋ ਚਲੀ ਜਾਏਗੀ ਆਪਣੇ ਆਪ ਹੀ ਹਨੇਰਾ ਵੇਖ ਕੇ ਚੱਲ ਪਏਗਾ।
ਇਹ ਹੋਰ ਕਿੱਥੇ ਕਿੱਥੇ ਲੱਗਣਗੀਆਂ ਆਪਣੇ ਕਲਾਨੌਰ ਦੇ?
ਇਹ ਕਲਾਨੌਰ ਫਿਲਹਾਲ ਮੇਨ ਬਾਜ਼ਾਰ ਤੋਂ ਲੈ ਕੇ ਸ਼ਿਵ ਮੰਦਿਰ ਦੇ ਲਾਗੋਂ ਲਾਹੌਰੀ ਗੇਟ ਤੱਕ ਜਾਏਗੀ ਔਰ ਇਹ ਪਾਰਕ ਫਿਲਹਾਲ ਇਹ ਕਵਰ ਕਰਾਂਗੇ। ਫਿਰ ਅਗਲੀ ਇੰਸਟਾਲਮੈਂਟ 'ਚ ਜੋ ਬਾਕੀ ਨੇ ਉਹ ਅੱਗੇ ਕੰਮ ਕਰਦਾ ਜਾਏਗਾ।
ਪੰਡਿਤ ਜੀ, ਜਿਮਨੀ ਚੋਣ ਜਲਦੀ ਆ ਰਹੀ ਹੈ, ਕੀ ਤਿਆਰੀਆਂ ਨੇ ਭਾਜਪਾ ਵੱਲੋਂ?
ਜਿਮਨੀ ਚੋਣ ਦਾ ਤਿਆਰੀਆਂ ਜੀ, ਭਾਜਪਾ ਕੰਮ ਕਰ ਰਹੀ ਹੈ, ਲੋਕਾਂ ਦੇ ਦਰ ਤੇ ਜਾ ਰਹੀ ਆ, ਘਰ ਘਰ ਜਾਵਾਂਗੇ, ਹਰ ਬੰਦੇ ਨੂੰ ਆਪਣੀ ਨਰਿੰਦਰ ਮੋਦੀ ਜੀ ਦੀਆਂ, ਸਾਡੇ ਪ੍ਰਧਾਨ ਮੰਤਰੀ, ਯਸ਼ਸਵੀ ਪ੍ਰਧਾਨ ਮੰਤਰੀ, ਉਹਨਾਂ ਦੀ ਨੀਤੀਆਂ ਦੱਸਾਂਗੇ ਜੋ ਗਰੀਬ ਹਿਤੈਸ਼ੀ, ਲੋਕ ਹਿਤੈਸ਼ੀ ਨੀਤੀਆਂ ਨੇ, ਤੇ ਉਹ ਲੋਕਾਂ ਕੋਲ ਮੰਗਾਂਗੇ ਕਿ ਇਹ ਸਾਨੂੰ ਲੱਗਦਾ ਲੋਕਾਂ ਦਾ ਹੁੰਗਾਰਾ ਜੋ ਆ ਕਿ ਇਸ ਵਾਰ ਜਿਮਨੀ ਚੋਣ 'ਚ ਉਲਟ ਫੇਰ ਕਰਾਂਗੇ।
ਜਿਹੜੀ ਬੀਜੇਪੀ ਧੜੇਬੰਦੀ ਬਣੀ ਹੈ, ਇਹਨੂੰ ਕਿੱਦਾਂ ਦੇਖਦੇ ਹੋ?
ਨਹੀਂ ਨਹੀਂ, ਧੜੇਬੰਦੀ ਨਹੀਂ ਹੁੰਦੀ ਕੋਈ ਜੀ, ਕੋਈ ਧੜੇਬੰਦੀ ਨਹੀਂ, ਮੈਨੂੰ ਤਾਂ ਕਦੀ ਨਜ਼ਰ ਨਹੀਂ ਆਈ। ਛੋਟੇ ਮੋਟੇ ਮਨਮੁਟਾਵ ਆਮ ਪਬਲਿਕ 'ਚ ਹੁੰਦੇ ਆ, ਉਹ ਵੀ ਹੋਣਗੇ, ਕੋਈ ਧੜੇਬੰਦੀ ਨਹੀਂ।
India Crime News, जुल्म के खिलाफ जंग। आप देख रहे हैं India Crime News.